ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani M K T V ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਖਾਸ ਕਰਕੇ ਬੀਬੀਆਂ ਭੈਣਾਂ ਦੇ ਲਈ ਹੈ। ਬੀਬੀਆਂ ਦੇ ਅੱਗੇ ਬੇਨਤੀ ਹੈ ਕਿ ਇਸ ਇੱਕ ਚੀਜ਼ ਦਾ ਦਾਨ ਜ਼ਰੂਰ ਕਰੋ, ਕਿਉਂਕਿ ਬੀਬੀਆਂ ਹੀ ਹਨ ਜੋ ਘਰ ਦੇ ਵਿੱਚੋਂ ਦਾਨ ਪੁੰਨ ਕਰਦੀਆਂ ਹਨ, ਤਿਲ ਫੁੱਲ ਭੇਟਾ ਕਰਦੀਆਂ ਹਨ ਅਤੇ ਉਹਨਾਂ ਦਾ ਉਹ ਲੇਖੇ ਲੱਗਦਾ ਹੈ। ਇਸ ਲਈ ਅੱਜ ਦੀ ਵੀਡੀਓ ਵਿੱਚ ਵੀ ਆਪਾਂ ਇਸੇ ਹੀ ਵਿਸ਼ੇ ਤੇ ਗੱਲ ਕਰਾਂਗੇ ਅਤੇ ਨਾਲ ਹੀ ਇੱਕ ਗਿਆਨਦਾਇਕ ਕਹਾਣੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਕਿਵੇਂ ਇੱਕ ਨਗਰ ਦੇ ਵਿੱਚ ਇੱਕ ਸੇਠ ਰਹਿੰਦਾ ਸੀ। ਉਹ ਬੜਾ ਹੀ ਧਰਮੀ ਬੰਦਾ ਸੀ। ਉਸ ਦੇ ਨਾਲ ਉਸ ਦੀ ਨੂੰਹ ਅਤੇ ਪੋਤਰਾ ਵੀ ਰਹਿੰਦੇ ਸਨ। ਜਿਸ ਕਿਸੇ ਨੂੰ ਵੀ ਚੀਜ਼ ਦੀ ਲੋੜ ਹੁੰਦੀ, ਉਹ ਹਰ ਕਿਸੇ ਦੀ ਮਦਦ ਕਰਦਾ ਸੀ। ਇੱਕ ਵਾਰ ਉਹਨਾਂ ਦੇ ਨਗਰ ਦੇ ਵਿੱਚ ਸੋਕਾ ਪੈ ਗਿਆ। ਚਾਰ ਚੁਫੇਰੇ ਨਗਰਾਂ ਦੇ ਵਿੱਚ ਦੂਰ ਦੂਰ ਤੱਕ ਪਾਣੀ ਦੀ ਇੱਕ ਬੂੰਦ ਵੀ ਨਾ ਮਿਲੀ। ਤਾਂ ਉਸ ਸੇਠ ਨੇ ਪਾਣੀ ਦੀ ਕਮੀ ਨੂੰ ਦੂਰ ਕਰਨ ਦੇ ਲਈ ਨਗਰ ਦੇ ਵਿੱਚ ਇੱਕ ਖੂਹ ਪਟਵਾਇਆ ਅਤੇ ਦੂਜਾ ਖੂਹ ਨਗਰ ਤੋਂ ਬਾਹਰ ਪੁਟਵਾ ਦਿੱਤਾ, ਪਰ ਕਿਸੇ ਕਾਰਨ ਕਰਕੇ ਖੂਹ ਦੇ ਵਿੱਚ ਪਾਣੀ ਨਾ ਆਇਆ। ਸੇਠ ਬੜਾ ਹੀ ਪਰੇਸ਼ਾਨ ਸੀ ਕਿ ਇੰਨੀ ਮਿਹਨਤ ਤੋਂ ਬਾਅਦ ਵੀ ਪਾਣੀ ਕਿਉਂ ਨਹੀਂ ਆ ਰਿਹਾ। ਉਹ ਇੱਕ ਸੰਤ ਜੀ ਦੇ ਕੋਲ ਜਾਂਦਾ ਹੈ, ਜਾ ਕੇ ਆਪਣੀ ਸਮੱਸਿਆ ਦਾ ਸਮਾਧਾਨ ਪੁੱਛਦਾ ਹੈ ਤਾਂ ਸੰਤ ਜੀ ਅੱਗੋਂ ਬੜੀ ਹੀ ਹੈਰਾਨ ਕਰਨ ਵਾਲੀ ਗੱਲ ਉਸ ਸੇਠ ਨੂੰ ਕਹਿ ਦਿੰਦੇ ਨੇ। ਸੰਤ ਜੀ ਕਹਿੰਦੇ ਨੇ ਕਿ ਜੇ ਤੂੰ ਆਪਣੇ ਪੋਤਰੇ ਨੂੰ ਇਸ ਖੂਹ ਦੇ ਵਿੱਚ ਸੁੱਟ ਦੇਵੇਂ ਤਾਂ ਖੂਹ ਦੇ ਵਿੱਚ ਪਾਣੀ ਆ ਸਕਦਾ ਹੈ। ਸੇਠ ਇਹ ਸੁਣ ਕੇ ਇੱਕਦਮ ਹੀ ਹਿੱਲ ਗਿਆ ਅਤੇ ਮੋਹ ਦੇ ਵਿੱਚ ਭਿੱਜਾ ਹੋਇਆ ਕਹਿਣ ਲੱਗਾ ਕਿ ਇਹ ਮੈਂ ਕਿਵੇਂ ਕਰ ਸਕਦਾ ਹਾਂ? ਕਿਵੇਂ ਮੈਂ ਆਪਣੇ ਖੂਨ ਨੂੰ, ਆਪਣੇ ਵੰਸ਼ ਨੂੰ ਖੂਹ ਦੇ ਵਿੱਚ ਧੱਕਾ ਦੇ ਸਕਦਾ ਹਾਂ? ਅਤੇ ਨਾਲ ਹੀ ਉਸ ਨੂੰ ਆਪਣੇ ਨਗਰ ਦੇ ਲੋਕਾਂ ਦਾ ਵੀ ਫਿਕਰ ਸੀ। ਉਹ ਸੋਚਣ ਲੱਗਾ ਕਿ ਇਹ ਤਾਂ ਇੱਕ ਹੈ, ਪਰ ਜੇਕਰ ਪਾਣੀ ਦੀ ਕਮੀ ਦੇ ਕਾਰਨ, ਸੋਕੇ ਦੇ ਕਾਰਨ ਮੇਰੇ ਸਾਰੇ ਹੀ ਨਗਰ ਦੇ ਲੋਕਾਂ ਨੂੰ ਕੁਝ ਹੋ ਗਿਆ, ਸਾਰਾ ਨਗਰ ਹੀ ਖਤਮ ਹੋ ਗਿਆ, ਤਾਂ ਉਹ ਇਸ ਫੈਸਲੇ ਤੇ ਆਉਂਦਾ ਹੈ ਕਿ ਸੰਤ ਜੀ ਦੇ ਕਹੇ ਅਨੁਸਾਰ ਹੀ ਮੈਂ ਇਹ ਸਾਰਾ ਕੰਮ ਕਰਾਂਗਾ ਅਤੇ ਆਪਣੇ ਪੋਤਰੇ ਨੂੰ ਇਸ ਖੂਹ ਦੇ ਵਿੱਚ ਧੱਕਾ ਦੇ ਦੇਵਾਂਗਾ। ਉਹ ਉਸ ਮੌਕੇ ਦੀ ਤਲਾਸ਼ ਕਰਨ ਲੱਗਾ ਕਿ ਜਦੋਂ ਆਪਣੇ ਪੋਤਰੇ ਨੂੰ ਧੱਕਾ ਦੇ ਦੇਵੇ। ਇੱਕ ਦਿਨ ਸੇਠ ਦੀ ਨੂੰਹ ਨੇ ਆਪਣੇ ਪੇਕੇ ਜਾਣ ਦੇ ਲਈ ਕਿਹਾ ਕਿ ਪਿਤਾ ਜੀ, ਮੈਂ ਕੁਝ ਦਿਨ ਪੇਕੇ ਜਾਣਾ ਚਾਹੁੰਦੀ ਹਾਂ, ਤੇ ਸੇਠ ਨੇ ਝੱਟ ਹਾਂ ਕਰ ਦਿੱਤੀ, ਕਿਉਂਕਿ ਉਹ ਤਾਂ ਪਹਿਲਾਂ ਹੀ ਮੌਕੇ ਦੀ ਤਲਾਸ਼ ਵਿੱਚ ਸੀ।
ਉਸ ਨੇ ਕਿਹਾ ਕਿ ਪੁੱਤਰ, ਤੂੰ ਚਲੀ ਜਾ, ਪਰ ਮੇਰੇ ਪੋਤਰੇ ਨੂੰ ਮੇਰੇ ਕੋਲ ਹੀ ਰਹਿਣ ਦੇ। ਸੇਠ ਆਪਣੀ ਨੂੰਹ ਨੂੰ ਪੇਕੇ ਛੱਡ ਆਉਂਦਾ ਹੈ। ਘਰ ਆ ਕੇ ਪੋਤਰੇ ਨੂੰ ਬਹਾਨੇ ਦੇ ਨਾਲ ਖੂਹ ਦੇ ਕੋਲ ਲਿਜਾ ਕੇ ਖੂਹ ਦੇ ਵਿੱਚ ਧੱਕਾ ਦੇ ਦਿੰਦਾ ਹੈ। ਜਦੋਂ ਬੱਚਾ ਖੂਹ ਦੇ ਵਿੱਚ ਡਿੱਗਦਾ ਹੈ, ਨਾਲ ਦੀ ਨਾਲ ਖੂਹ ਵਿੱਚ ਪਾਣੀ ਆ ਜਾਂਦਾ ਹੈ। ਸਾਰੇ ਨਗਰ ਦੇ ਵਿੱਚ ਖੁਸ਼ੀ ਦੀ ਲਹਿਰ ਫੈਲ ਜਾਂਦੀ ਹੈ। ਇਹ ਖਬਰ ਸੁਣ ਕੇ ਸਾਰਾ ਹੀ ਪਿੰਡ ਖੁਸ਼ ਹੁੰਦਾ ਹੈ। ਇਵੇਂ ਹੀ ਕਾਫੀ ਦਿਨ ਲੰਘ ਜਾਂਦੇ ਨੇ। ਹੁਣ ਸੇਠ ਦੀ ਨੂੰਹ ਕਹਿਣ ਲੱਗੀ ਕਿ ਕਾਫੀ ਦਿਨ ਹੋ ਗਏ ਨੇ, ਮੈਨੂੰ ਘਰੋਂ ਕੋਈ ਲੈਣ ਵੀ ਨਹੀਂ ਆਇਆ ਤੇ ਮੈਨੂੰ ਆਈ ਨੂੰ ਵੀ ਕਾਫੀ ਦਿਨ ਹੋ ਗਏ ਨੇ, ਤਾਂ ਅੱਜ ਮੈਂ ਆਪਣੇ ਆਪ ਹੀ ਚਲੀ ਜਾਂਦੀ ਹਾਂ। ਕਿਉਂਕਿ ਸੰਗਤ ਜੀ, ਪਹਿਲੇ ਸਮਿਆਂ ਦੇ ਵਿੱਚ ਪੈਦਲ ਹੀ ਯਾਤਰਾ ਕਰਦੇ ਸਨ। ਜਦੋਂ ਵੀ ਕਿਤੇ ਜਾਣਾ ਆਉਣਾ ਹੁੰਦਾ ਸੀ ਤਾਂ ਜ਼ਿਆਦਾਤਰ ਲੋਕ ਤੁਰ ਕੇ ਹੀ ਚਲੇ ਜਾਂਦੇ ਸਨ। ਮੀਲਾਂ ਮੀਲ ਫਾਸਲੇ ਪੈਦਲ ਹੀ ਤੈਅ ਕਰਦੇ ਸਨ। ਤਾਂ ਉਹ ਵੀ ਰੋਟੀ ਪਕਾ ਕੇ ਪੱਲੇ ਬੰਨ੍ਹ ਲੈਂਦੀ ਹੈ, ਨਾਲ ਪਾਣੀ ਦੀ ਬੋਤਲ ਅਤੇ ਥੋੜ੍ਹਾ ਜਿਹਾ ਗੁੜ ਵੀ ਰੱਖ ਲੈਂਦੀ ਹੈ। ਠੰਡ ਦੇ ਦਿਨ ਸਨ ਤੇ ਮੋਟਾ ਕੱਪੜਾ ਲੈ ਕੇ ਤੁਰ ਪੈਂਦੀ ਹੈ। ਉਸ ਨੂੰ ਆਪਣੇ ਪੁੱਤਰ ਦੀ ਵੀ ਬਹੁਤ ਯਾਦ ਆ ਰਹੀ ਸੀ। ਜਦੋਂ ਉਹ ਰਸਤੇ ਦੇ ਵਿੱਚ ਆਉਂਦੀ ਹੈ ਤਾਂ ਉਸ ਨੂੰ ਇੱਕ ਕੁੱਤੀ ਦਿਖਾਈ ਦਿੰਦੀ ਹੈ, ਜਿਸ ਦੇ ਛੋਟੇ-ਛੋਟੇ ਬੱਚੇ ਭੁੱਖ ਦੇ ਕਾਰਨ ਤੜਫ ਰਹੇ ਸਨ। ਉਸ ਨੇ ਬੱਚਿਆਂ ਨੂੰ ਵਿਲਕਦੇ ਹੋਏ ਦੇਖਿਆ ਤੇ ਉਸ ਤੋਂ ਰਿਹਾ ਨਾ ਗਿਆ ਤੇ ਉਸ ਦੇ ਕੋਲ ਜੋ ਰੋਟੀਆਂ ਸਨ ਉਸ ਨੇ ਉਹਨਾਂ ਨੂੰ ਪਾ ਦਿੱਤੀਆਂ। ਤੇ ਜਦੋਂ ਉਹ ਰੋਟੀਆਂ ਉਸ ਕੁੱਤੀ ਅਤੇ ਉਸ ਦੇ ਬੱਚਿਆਂ ਨੇ ਖਾਧੀਆਂ ਤਾਂ ਬੱਚਿਆਂ ਨੇ ਵਿਲਕਣਾ ਬੰਦ ਕਰ ਦਿੱਤਾ। ਤਾਂ ਉਸ ਕੁੱਤੀ ਦੀ ਮਮਤਾ ਨੇ ਦਿਲੋਂ ਉਸ ਸੇਠ ਦੀ ਨੂੰਹ ਨੂੰ ਅਸੀਸਾਂ ਦਿੱਤੀਆਂ। ਥੋੜ੍ਹਾ ਜਿਹਾ ਅੱਗੇ ਜਾਂਦੀ ਹੈ ਤੇ ਇੱਕ ਸੱਜਰ ਸੂਈ ਗਾਂ ਸੀ ਅਤੇ ਉਸ ਦਾ ਵੱਛਾ ਮੂਧੜੇ ਮੂੰਹ ਪਏ ਸਨ, ਕਿਉਂਕਿ ਠੰਡ ਦੇ ਦਿਨ ਸਨ। ਅਜੇ ਗਾਂ ਸੂਈ ਹੀ ਸੀ ਤੇ ਠੰਡ ਵੀ ਬਹੁਤ ਹੀ ਜ਼ਿਆਦਾ ਸੀ। ਬੱਚਾ ਵੀ ਸਿਰ ਸੁੱਟ ਕੇ ਪਿਆ ਸੀ। ਜਦੋਂ ਉਹ ਸੇਠ ਦੀ ਨੂੰਹ ਇਹ ਸਭ ਦੇਖਦੀ ਹੈ, ਉਹ ਆਪਦੇ ਜੋ ਉਸਦੇ ਕੋਲ ਥੈਲਾ ਸੀ ਉਸ ਵਿੱਚ ਹੱਥ ਮਾਰਦੀ ਹੈ ਤੇ ਵਿੱਚੋਂ ਗੁੜ ਦੀ ਇੱਕ ਪੇਸੀ ਨਿਕਲਦੀ ਹੈ। ਉਹ ਗੁੜ ਉਸ ਗਾਂ ਨੂੰ ਖਵਾ ਦਿੰਦੀ ਹੈ ਤੇ ਉਸ ਕੋਲ ਜੋ ਗਰਮ ਕੱਪੜਾ ਸੀ ਉਹ ਉਸ ਵੱਛੇ ਦੇ ਉੱਪਰ ਪਾ ਦਿੰਦੀ ਹੈ, ਜਿਸ ਕਾਰਨ ਉਸ ਗਾਂ ਦੇ ਦਿਲੋਂ ਉਸ ਸੇਠ ਦੀ ਨੂੰਹ ਦੇ ਲਈ ਅਸੀਸਾਂ ਨਿਕਲਦੀਆਂ ਨੇ। ਥੋੜ੍ਹਾ ਹੋਰ ਅੱਗੇ ਤੁਰਦੀ ਹੈ ਤਾਂ ਉਸ ਨੂੰ ਇੱਕ ਬਜ਼ੁਰਗ ਦਿਖਾਈ ਦਿੰਦਾ ਹੈ, ਜਿਸ ਨੂੰ ਪਿਆਸ ਲੱਗੀ ਸੀ ਪਰ ਉਸ ਕੋਲ ਪਾਣੀ ਨਹੀਂ ਸੀ। ਤਾਂ ਇਸ ਸੇਠ ਦੀ ਨੂੰਹ ਕੋਲ ਜੋ ਪਾਣੀ ਵਾਲੀ ਬੋਤਲ ਸੀ ਉਹ ਉਸ ਬਜ਼ੁਰਗ ਨੂੰ ਦੇ ਦਿੰਦੀ ਹੈ। ਉਹ ਬਜ਼ੁਰਗ ਪਾਣੀ ਪੀ ਕੇ ਇਸ ਸੇਠ ਦੀ ਨੂੰਹ ਨੂੰ ਅਸੀਸ ਦਿੰਦਾ ਹੈ ਕਿ ਤੇਰੀ ਲੰਮੀ ਉਮਰ ਹੋਵੇ, ਤੇਰਾ ਪੁੱਤਰ ਲੰਮੀਆਂ ਉਮਰਾਂ ਮਾਣੇ, ਤੂੰ ਸਦਾ ਖੁਸ਼ ਰਹੇ। ਜਦੋਂ ਉਹ ਇੰਨੀਆਂ ਅਸੀਸਾਂ ਦਿੰਦਾ ਹੈ ਤਾਂ ਉਸ ਸੇਠ ਦੀ ਨੂੰਹ ਦਾ ਪੁੱਤਰ ਉਸ ਨੂੰ ਮਗਰੋਂ ਆ ਕੇ ਆਵਾਜ਼ ਮਾਰਦਾ ਹੈ ਤੇ ਘੁੱਟ ਕੇ ਜੱਫੀ ਪਾ ਲੈਂਦਾ ਹੈ।
ਤਾਂ ਪੁੱਤ ਨੂੰ ਦੇਖ ਕੇ ਮਾਂ ਬਹੁਤ ਖੁਸ਼ ਹੁੰਦੀ ਹੈ ਤੇ ਨਾਲ ਹੀ ਉਸ ਨੂੰ ਡਾਂਟ ਦੇ ਨਾਲ ਝਿੜਕਣਾ ਸ਼ੁਰੂ ਕਰ ਦਿੰਦੀ ਹੈ ਕਿ ਪੁੱਤ, ਇਕੱਲਾ ਪਿੰਡ ਦੇ ਬਾਹਰ ਕੀ ਕਰ ਰਿਹਾ ਹੈ, ਚੱਲ ਮੇਰੇ ਅੱਗੇ ਲੱਗ, ਘਰ ਚੱਲੀਏ। ਜਦੋਂ ਉਹ ਘਰ ਵੱਲ ਤੁਰਦੇ ਹਨ ਤਾਂ ਕੋਈ ਬੰਦਾ ਸੇਠ ਨੂੰ ਜਾ ਕੇ ਖਬਰ ਦਿੰਦਾ ਹੈ ਕਿ ਉਸ ਦੀ ਨੂੰਹ ਤੁਰੀ ਆ ਰਹੀ ਹੈ। ਸੇਠ ਪਹਿਲਾਂ ਤਾਂ ਘਬਰਾ ਜਾਂਦਾ ਹੈ ਕਿ ਹੁਣ ਮੈਂ ਨੂੰਹ ਨੂੰ ਕੀ ਜਵਾਬ ਦੇਵਾਂਗਾ, ਜੇ ਉਹ ਆਪਣੇ ਪੁੱਤਰ ਬਾਰੇ ਪੁੱਛੇਗੀ ਤਾਂ ਮੈਂ ਉਸ ਨੂੰ ਕੀ ਜਵਾਬ ਦੇਵਾਂਗਾ। ਉਹ ਅੱਗੋਂ ਆਪਣੀ ਨੂੰਹ ਨੂੰ ਲੈਣ ਵਾਸਤੇ ਤੁਰ ਪੈਂਦਾ ਹੈ। ਜਦੋਂ ਉਹ ਜਾ ਰਿਹਾ ਹੁੰਦਾ ਹੈ ਤਾਂ ਉਹ ਮਾਂ ਪੁੱਤ ਅੱਗੋਂ ਖੁਸ਼ੀ-ਖੁਸ਼ੀ ਆ ਰਹੇ ਹੁੰਦੇ ਹਨ। ਦੋਨਾਂ ਨੂੰ ਦੇਖ ਕੇ ਉਸ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਹਿੰਦਾ, ਪਰ ਉਹ ਅੰਦਰੋਂ ਬਹੁਤ ਪਰੇਸ਼ਾਨ ਸੀ। ਘਰ ਆਉਂਦਿਆਂ ਹੀ ਉਸਨੇ ਆਪਣੀ ਨੂੰਹ ਤੋਂ ਮਾਫੀ ਮੰਗੀ ਅਤੇ ਸਾਰੀ ਗੱਲ ਦੱਸਦਾ ਹੈ ਕਿ ਮੈਂ ਤਾਂ ਇਸ ਨੂੰ ਖੂਹ ਦੇ ਵਿੱਚ ਧੱਕਾ ਦਿੱਤਾ ਸੀ। ਨੂੰਹ ਦਾ ਦਿਲ ਘਬਰਾ ਜਾਂਦਾ ਹੈ। ਉਹ ਉਸੇ ਹੀ ਸੰਤ ਕੋਲ ਜਾਂਦੇ ਹਨ ਤੇ ਸਾਰੀ ਗੱਲ ਪੁੱਛਦੇ ਹਨ ਤਾਂ ਸੰਤ ਜੀ ਅੱਗੋਂ ਦੱਸਦੇ ਨੇ ਕਿ ਇਹ ਤੁਹਾਡੇ ਚੰਗੇ ਕਰਮਾਂ ਦਾ ਫਲ ਹੈ ਜੋ ਤੁਹਾਨੂੰ ਮਿਲਿਆ ਹੈ, ਕਿਉਂਕਿ ਜਿੱਥੇ ਦਾਨ ਪੁੰਨ ਹੋਵੇ, ਕਿਸੇ ਦਾ ਭਲਾ ਹੋਵੇ, ਉੱਥੇ ਕਦੇ ਵੀ ਕਿਸੇ ਦਾ ਮਾੜਾ ਨਹੀਂ ਹੋ ਸਕਦਾ। ਭਾਵੇਂ ਕੋਈ ਚੀਜ਼ ਨਦੀਆਂ ਵਿੱਚ ਵੀ ਰੁੜ ਜਾਵੇ, ਪਰ ਜੋ ਸਾਡੀ ਹੈ ਉਹ ਸਾਨੂੰ ਮਿਲ ਕੇ ਹੀ ਰਹੇਗੀ। ਸਭ ਤੋਂ ਪਹਿਲਾਂ ਤਾਂ ਸਾਰੇ ਨਗਰ ਬਾਰੇ ਸੇਠ ਨੇ ਸੋਚਿਆ, ਜਿਸ ਕਰਕੇ ਉਸਦੇ ਵੰਸ਼ ਨੂੰ ਕੁਝ ਵੀ ਨਹੀਂ ਸੀ ਹੋ ਸਕਦਾ। ਦੂਜਾ ਸਭ ਤੋਂ ਵੱਡੀ ਗੱਲ, ਸੇਠ ਤੇਰੀ ਨੂੰਹ ਜੋ ਜੋ ਆਪ ਕੁਝ ਵੀ ਖਾਣ ਤੋਂ ਪਹਿਲਾਂ ਦਾਨ ਪੁੰਨ ਕਰਦੀ ਹੈ, ਪਰਮਾਤਮਾ ਦਾ ਨਾਮ ਲੈਂਦੀ ਹੈ ਤੇ ਦੂਜਿਆਂ ਦਾ ਢਿੱਡ ਭਰਦੀ ਹੈ, ਭਲਾ ਕਰਦੀ ਹੈ, ਅਸੀਸਾਂ ਲੈਂਦੀ ਹੈ ਅਤੇ ਉਹਨਾਂ ਹੀ ਅਸੀਸਾਂ ਦੇ ਨਾਲ ਤੇਰੇ ਘਰ ਵਿੱਚ ਭੰਡਾਰੇ ਭਰ ਰਹੇ ਨੇ, ਹਰ ਚੀਜ਼ ਵਿੱਚ ਬਰਕਤ ਪੈਂਦੀ ਹੈ, ਹਰ ਸੁੱਖ ਸਮਰਿੱਧੀ ਮਿਲਦੀ ਹੈ। ਕਿਉਂਕਿ ਕਿਹਾ ਜਾਂਦਾ ਹੈ ਜਿੱਥੇ ਬੀਬੀਆਂ ਇਹ ਛੋਟੇ-ਛੋਟੇ ਕੰਮ ਕਰਦੀਆਂ ਨੇ, ਇਸ ਦੇ ਨਾਲ ਘਰ ਦੇ ਵਿੱਚ ਸਾਰੀਆਂ ਹੀ ਚੀਜ਼ਾਂ ਵਿੱਚ ਵਾਧਾ ਰਹਿੰਦਾ ਹੈ। ਹੱਥਾਂ ਨਾਲ ਅਤੇ ਚੰਗੀ ਸੋਚ ਦੇ ਨਾਲ ਕੀਤਾ ਦਾਨ ਵਾਧੇ ਅਤੇ ਬਰਕਤ ਦੇ ਰੂਪ ਵਿੱਚ ਦੁੱਗਣਾ ਚੌਗੁਣਾ ਹੋ ਕੇ ਮਿਲਦਾ ਹੈ। ਇਸ ਲਈ ਜੋ ਵੀ ਬੀਬੀਆਂ ਇਹ ਦਾਨ ਪੁੰਨ ਇਹ ਕੰਮ ਕਰਦੀਆਂ ਨੇ, ਚਾਹੇ ਉਹ ਮੱਸਿਆ ਤੇ ਹੀ ਕਰਦੀਆਂ ਨੇ, ਪੁੰਨਿਆਂ ਤੇ ਕਰਦੀਆਂ ਨੇ ਜਾਂ ਫਿਰ ਸੰਗਰਾਂਦ ਵਾਲੇ ਦਿਨ ਕਰਦੀਆਂ ਨੇ, ਉਹਨਾਂ ਨੂੰ ਕਰਮਾਂ ਵਾਲੀਆਂ, ਭਾਗਾਂ ਵਾਲੀਆਂ ਕਿਹਾ ਜਾਂਦਾ ਹੈ। ਇਸ ਬੀਬੀ ਦੇ ਹੱਥ ਵਿੱਚ ਬਰਕਤ ਹੈ। ਘਰ ਦੀ ਤਰੱਕੀ ਦੇ ਪਿੱਛੇ, ਕਾਮਯਾਬੀ ਦੇ ਪਿੱਛੇ ਇਸੇ ਹੀ ਔਰਤ ਦਾ ਯੋਗਦਾਨ ਮੰਨਿਆ ਜਾਂਦਾ ਹੈ। ਇਸ ਦੇ ਭਾਗਾਂ ਕਰਕੇ ਹੀ ਅਸੀਂ ਇੰਨੇ ਕਾਮਯਾਬ ਹੋਏ ਹਾਂ, ਸਾਨੂੰ ਤਰੱਕੀ ਮਿਲੀ ਹੈ। ਤੇ ਅਜਿਹੀਆਂ ਔਰਤਾਂ ਆਪਣੇ ਬੱਚੇ ਨੂੰ ਚੰਗੇ ਸੰਸਕਾਰ ਦਿੰਦੀਆਂ ਹਨ, ਕਿਉਂਕਿ ਚੰਗੇ ਸੰਸਕਾਰ ਮਾਂ ਤੋਂ ਹੀ ਮਿਲਦੇ ਹਨ, ਜੋ ਅੱਗੇ ਜਾ ਕੇ ਬੱਚੇ ਦੀ ਤਰੱਕੀ ਦਾ ਰਾਹ ਬਣਦੇ ਹਨ। ਇਹ ਜੋ ਵੀ ਕੰਮ ਕਰਦੀਆਂ ਹਨ, ਬੀਬੀਆਂ ਭੈਣਾਂ ਨੂੰ ਹੀ ਕਰਨ ਲਈ ਕਿਹਾ ਜਾਂਦਾ ਹੈ। ਬੀਬੀਆਂ ਭੈਣਾਂ ਜੇਕਰ ਦਾਨ ਪੁੰਨ ਕਰਨ ਤਾਂ ਕਿਸਮਤ ਦੇ ਬੰਦ ਤਾਲੇ ਨੂੰ ਵੀ ਖੋਲ੍ਹ ਸਕਦੀਆਂ ਨੇ। ਹਮੇਸ਼ਾ ਆਪਣੇ ਹੱਥਾਂ ਦੇ ਨਾਲ ਦਾਨ ਕਰਕੇ ਚੰਗੇ ਕਰਮ ਕਮਾਉਣੇ ਚਾਹੀਦੇ ਹਨ।
ਸੋ ਪਿਆਰੀ ਸਾਧ ਸੰਗਤ ਜੀ, ਜੇਕਰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰ ਦੇਣਾ। ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖ ਕੇ ਗੁਰੂ ਚਰਨਾਂ ਵਿੱਚ ਹਾਜ਼ਰੀ ਜ਼ਰੂਰ ਲਗਵਾਇਆ ਕਰੋ ਜੀ। ਅਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।